ਨਮਸਕਾਰ, ਤੁਸੀਂ ਦੇਖ ਰਹੇ ਹੋ Powerful News channel. Faridkot ਦੀ ਮਾਡਰਨ ਜੇਲ੍ਹ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਕੈਦੀਆਂ ਅਤੇ ਹਵਾਲਾਤੀਆਂ ਨੂੰ ਮਿਠਾਈਆਂ ਅਤੇ ਰੱਖੜੀਆਂ ਜੇਲ੍ਹ ਦੇ ਅੰਦਰ ਹੀ ਦਿੱਤੀਆਂ ਗਈਆਂ, ਤਾਂ ਜੋ ਦੂਰੋਂ ਦੂਰੋਂ ਚੱਲ ਕੇ ਆਈਆਂ ਭੈਣਾਂ ਜੋ ਆਪਣੇ ਭਰਾਵਾਂ ਦੇ ਗੁੱਟਾਂ ਤੇ ਰੱਖੜੀ ਬੰਨ੍ਹਣ ਆਈਆਂ ਹਨ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਅਤੇ ਭੈਣਾਂ ਨੇ ਇਸ ਗੱਲ ਤੇ ਜੇਲ੍ਹ ਪ੍ਰਸ਼ਾਸਨ ਦਾ ਧੰਨਵਾਦ ਕੀਤਾ।
ਅੱਜ ਰੱਖੜੀ ਦੇ ਮਤਲਬ ਤਿਉਹਾਰ ਦੇ ਮੌਕੇ ਤੇ ਭੈਣਾਂ ਵੱਲੋਂ ਜਿਹੜੇ ਭਰਾ ਜਿਹੜੇ ਜੇਲ੍ਹ ਦੇ ਅੰਦਰ ਬੰਦ ਨੇ, ਜਿਹੜਾ ਕਿ ਜਾਣੇ ਅਣਜਾਣੇ 'ਚ ਜੋ ਵੀ ਉਹਨਾਂ ਦਾ ਅਪਰਾਧ ਹੋਇਆ, ਉਹਨਾਂ ਕਾਰਨ ਉਹਨਾਂ ਨੂੰ ਇਹ ਕਾਨੂੰਨ ਦੇ ਤਹਿਤ ਜੇਲ੍ਹ ਦੇ ਅੰਦਰ ਰੱਖਿਆ ਹੋਇਆ ਹੈ। ਤਾਂ ਉਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ADGP ਜੇਲ੍ਹਾਂ ਸ਼੍ਰੀ ਅਰੁਣਪਾਲ ਜੀ ਦੇ ਹੁਕਮਾਂ ਅਨੁਸਾਰ ਇੱਥੇ ਸਪੈਸ਼ਲ ਇੱਕ ਪ੍ਰਬੰਧ ਰੱਖਿਆ ਗਿਆ। ਉਹਦੇ ਵਾਸਤੇ ਸਿਕਿਉਰਿਟੀ ਦਾ ਵੀ ਪੁਖਤਾ ਪ੍ਰਬੰਧ ਰੱਖਿਆ ਗਿਆ ਤੇ ਜਿਵੇਂ ਤੁਸੀਂ ਦੇਖਿਆ ਕਿ ਬਾਹਰ ਭੈਣਾਂ ਬਹੁਤ ਜ਼ਿਆਦਾ ਆਈਆਂ ਹੋਈਆਂ ਤੇ ਉਹਦੇ ਵਾਸਤੇ ਅਸੀਂ ਇੱਕ ਸਪੈਸ਼ਲ ਜਿਹੜਾ ਇਹਨਾਂ ਦਾ ਅਰੇਂਜਮੈਂਟ ਰੱਖਿਆ, ਜਿਹਦੇ ਵਿੱਚ 10-10 ਦਾ ਗਰੁੱਪ ਜਿਹੜਾ ਅਸੀਂ ਬੰਦੀਆਂ ਦਾ ਉਹਨਾਂ ਨੂੰ ਬਿਠਾ ਕੇ ਤੇ ਭੈਣਾਂ ਤੋਂ ਉੱਥੋਂ ਰੱਖੜੀ ਬੰਨ੍ਹਵਾ ਰਹੇ ਹਾਂ।
ਕੋਈ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਪ੍ਰਬੰਧ ਕੀਤੇ ਗਏ ਜਿਵੇਂ ਪਿਛਲੇ ਸਾਲ?
ਹਾਂਜੀ, ਮਠਿਆਈ ਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਮੌਕੇ ਤੇ ਸ਼ਗਨ ਦੇ ਤੌਰ ਤੇ ਮਠਿਆਈ ਦਾ ਹੁੰਦਾ ਹੈ ਤੇ ਰੱਖੜੀ ਭੈਣਾਂ ਆਪ ਲੈ ਕੇ ਆ ਰਹੀਆਂ ਨੇ ਤੇ ਕੁਛ ਰੱਖੜੀਆਂ ਅਸੀਂ ਵੀ ਦਿੱਤੀਆਂ, ਜੇ ਇਨ ਕੇਸ ਕੋਈ ਨਾ ਲੈ ਕੇ ਆਏ ਤੇ ਉਹਦੇ ਵਾਸਤੇ ਅਸੀਂ ਇਹ ਪ੍ਰਬੰਧ ਰੱਖਿਆ।
ਸਰ, ਕੋਈ ਇਸ ਭਰਾਵਾਂ ਦਾ ਇਹ ਵੀ ਖਿਆਲ ਰੱਖਿਆ ਵੀ ਜੇਲ੍ਹ 'ਚ ਆ ਕੇ ਉਹਨਾਂ ਦਾ ਚਾਲ ਚੱਲਣ ਕਿਸ ਤਰ੍ਹਾਂ ਦਾ, ਉਹਨਾਂ ਨੂੰ ਮਿਲਾਇਆ ਜਾਂਦਾ ਰੱਖੜੀ ਤੇ?
ਜ਼ਿਆਦਾਤਰ ਮਤਲਬ ਲੋਕੀ ਉਹੀ ਹੁੰਦੇ ਨੇ ਕਿ ਜਿਨ੍ਹਾਂ ਦਾ ਚਾਲ ਚੱਲਣ ਜਿਹੜਾ ਹੁੰਦਾ, ਕੁਛ ਅਨਸਰ ਜਿਹੜੇ ਹੁੰਦੇ ਸ਼ਰਾਰਤੀ ਹੁੰਦੇ ਨੇ, ਜਿਨ੍ਹਾਂ ਨੂੰ ਫਿਰ ਅਸੀਂ ਸਿਕਿਉਰਿਟੀ ਪੱਖੋਂ ਅਲੱਗ ਰੱਖਿਆ ਹੈਗਾ ਤੇ ਉਹਨਾਂ ਵਾਸਤੇ ਵੀ ਇਹੀ ਹੈ ਕਿ ਉਹ ਅਸੀਂ ਉਹਨਾਂ ਨੂੰ ਬਾਅਦ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਮੁਲਾਕਾਤ, ਉਹਨਾਂ ਦੀ ਜੇ ਭੈਣ ਕੋਈ ਆਉਂਦੀ ਹੈ ਤਾਂ ਅਸੀਂ ਸਖਤ ਨਿਗਰਾਨੀ ਹੇਠ ਉਹਨਾਂ ਦੀ ਮੁਲਾਕਾਤ ਕਮਰੇ 'ਚ ਕਰਾਵਾਂਗੇ।